ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਦਰਤ ਦੀ ਪੰਜਾਬੀ ਕਿਚਨ ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ। ਦੋਸਤੋ, ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੱਕ ਤਰੀਕਾ ਲੱਭ ਕੇ ਲਿਆਈ ਹਾਂ, ਵਧੀਆ ਤਰੀਕਾ ਲੱਭ ਕੇ ਲਿਆਈ ਹਾਂ। ਤੁਸੀਂ ਪਤਾ ਆਪਾਂ ਕੀ ਕਰਦੇ ਹਾਂ ਜ਼ਿਆਦਾਤਰ, ਜਿਹੜੇ ਲੋਕ ਜ਼ਿਆਦਾਤਰ ਸ਼ਹਿਰਾਂ ਤੋਂ ਬਾਹਰਲੇ ਖੇਤਰਾਂ ਦੇ ਵਿੱਚ ਬੈਠੇ ਹੁੰਦੇ ਆ, ਕਈ ਖੇਤਾਂ 'ਚ ਬੈਠੇ ਹੁੰਦੇ ਆ ਜਾਂ ਕੋਈ ਮੰਡੀਆਂ ਤੋਂ ਦੂਰ ਬੈਠੇ ਹੁੰਦੇ ਆ, ਉਹ ਜਦੋਂ ਫਿਰ ਮੰਡੀ ਜਾਂਦੇ ਨਾ, 2-3 ਦਿਨਾਂ ਦੀ ਸਬਜ਼ੀ ਇਕੱਠੀ ਲੈ ਆਉਂਦੇ ਆ। ਪਰ ਗਰਮੀ ਵਿੱਚ ਪਤਾ ਕੀ ਹੁੰਦਾ, ਗਰਮੀ ਦੇ ਵਿੱਚ ਨਾ ਸਬਜ਼ੀਆਂ ਜਿਹੜੀਆਂ ਆਪਾਂ ਜੋ ਫਰਿੱਜ 'ਚ ਵੀ ਚਾਹੇ ਰੱਖ ਲੈਂਦੇ ਆ ਤੇ ਉਹ ਸਬਜ਼ੀਆਂ ਖਰਾਬ ਹੋ ਜਾਂਦੀਆਂ। ਤੇ ਹੁਣ ਮੈਂ ਕੀ ਕਰਦੀ ਆ, ਪਰ ਤੁਸੀਂ ਸੱਚ ਮੰਨੋਗੇ ਕਿ ਇਹ ਕੁਛ ਕੁ ਟਾਈਮ ਪਹਿਲਾਂ ਮੈਨੂੰ ਕਿਸੇ ਨੇ ਤਰੀਕਾ ਦੱਸਿਆ ਸੀ, ਉਸ ਤੋਂ ਬਾਅਦ ਮੇਰੀ ਸਬਜ਼ੀ ਕਦੀ ਵੀ ਖਰਾਬ ਨਹੀਂ ਹੋਈ। ਭਾਵੇਂ ਮੈਂ ਉਹਨੂੰ 5-6 ਦਿਨ ਤੱਕ ਰੱਖੀ ਰੱਖਾਂ, ਕਦੀ ਮੇਰੀ ਸਬਜ਼ੀ ਖਰਾਬ ਨਹੀਂ ਹੁੰਦੀ। ਵੈਸੇ ਤਾਂ ਦੇਖੋ ਬਾਹਲਾ ਟਾਈਮ ਰੱਖਣੀ ਨਹੀਂ ਚਾਹੀਦੀ ਗੀ ਸਬਜ਼ੀ, ਪਰ ਕਈ ਵਾਰੀ ਆਪਾਂ ਨੂੰ ਕੀ ਹੁੰਦਾ, ਆਪਾਂ ਲੈ ਆਉਂਦੇ ਹਾਂ, ਠੀਕ ਹੈ, ਆਪਾਂ ਸਬਜ਼ੀ ਵੱਧ ਲੈ ਆਉਂਦੇ ਹਾਂ, ਠੀਕ ਹੈ, ਤੇ ਆਪਾਂ ਨੂੰ ਰੱਖਣੀ ਵੀ ਪੈਂਦੀ ਆ ਕਈ ਵਾਰ। ਤੇ ਉਹਦੇ ਵਾਸਤੇ ਦੇਖੋ ਕੀ ਕਰਨਾ ਵਾ, ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ ਸਬਜ਼ੀ ਲੈ ਕੇ ਹੀ ਹਜੇ ਆਏ ਹੋ, ਘਰੇ ਵੜੇ ਹੀ ਹੋ, ਆਉਂਦਿਆਂ ਸਾਰ ਹੀ ਨਾ ਧੋਣ ਲੱਗ ਜਾਇਆ ਕਰੋ ਸਬਜ਼ੀ ਨੂੰ, ਕਿਉਂਕਿ ਕਈ ਜਿਹੜੀਆਂ ਸਬਜ਼ੀਆਂ ਹੁੰਦੀਆਂ ਸਟੋਰ 'ਚੋਂ ਵੀ ਆਈਆਂ ਹੁੰਦੀਆਂ। ਜੇ ਤੁਸੀਂ ਧੋਣਾ ਹੀ ਆ, ਠੀਕ ਹੈ, ਧੋਵੋ ਉਹਨੂੰ, ਛਾਨਣੀ 'ਚ ਪਾ ਕੇ ਉਹਦਾ ਪਾਣੀ ਸੁੱਕਣ ਦਿਓ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰੋ, ਜਦੋਂ ਤੁਸੀਂ ਸਬਜ਼ੀ ਸਾਂਭਣੀ ਆ, ਹੁਣ ਮੈਂ ਤੁਹਾਨੂੰ ਬਹੁਤ ਸੌਖਾ ਤਰੀਕਾ ਦੱਸੂ, ਪਰ ਵੀਡੀਓ ਨੂੰ ਤੁਸੀਂ ਪੂਰੀ ਦੇਖਣਾ, ਵੀਡੀਓ ਬਿਲਕੁਲ ਵੀ ਸਕਿੱਪ ਕਰਕੇ ਨਾ ਦੇਖਿਆ ਕਰੋ। ਤੇ ਦੂਜੀ ਗੱਲ, ਜੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਤੁਹਾਨੂੰ ਵਧੀਆ ਵਧੀਆ ਕਿਚਨ ਦੇ ਜਿਹੜੇ ਚੱਲਣ ਵਾਲੇ ਆ ਆਪਾਂ ਜੁਗਾੜ ਤੁਹਾਨੂੰ ਦੱਸਿਆ ਕਰਾਂਗੇ, ਠੀਕ ਹੈ। ਵਧੀਆ ਵਧੀਆ ਸਬਜ਼ੀਆਂ ਬਣਾਉਣੀਆਂ ਜਿਵੇਂ ਦੱਸਾਂਗੇ, ਜਾਂ ਆਹ ਚੀਜ਼ਾਂ ਕਿਵੇਂ ਆਪਾਂ ਵਧੀਆ ਸੇਵ ਕਰਕੇ ਰੱਖ ਸਕਦੇ ਹਾਂ। ਦੇਖੋ, ਆਹ ਹੁਣ ਮੈਂ ਨਿੰਬੂ ਤੇ ਟਮਾਟਰ, ਤੁਹਾਨੂੰ ਪਤਾ ਨਿੰਬੂ ਤੇ ਟਮਾਟਰ ਤਾਂ ਬਹੁਤ ਜਲਦੀ ਗਲਦੇ ਆ, ਤੇ ਅਦਰਕ ਹੋ ਗਿਆ। ਹੁਣ ਅਦਰਕ ਤਾਂ ਆਪਾਂ ਇਕੱਠਾ ਲੈ ਆਉਂਦੇ ਹਾਂ, ਚਲੋ ਆਪਾਂ ਪਾਈਆ ਵੀ ਲੈ ਆਉਂਦੇ ਹਾਂ, ਜਾਂ ਕਈਆਂ ਨੂੰ ਅਦਰਕ ਗਰਮੀ ਕਰ ਜਾਂਦਾ, ਕਈ ਜਮਾਂ ਹੀ ਥੋੜ੍ਹਾ ਜਿਹਾ ਪਾਉਂਦੇ ਆ ਸਬਜ਼ੀ ਵਿੱਚ, ਸੋ ਰੱਖਣਾ ਪੈ ਜਾਂਦਾ ਆਪਾਂ ਨੂੰ ਅਦਰਕ, ਹੈ ਨਾ। ਸੋ ਹੁਣ ਦੇਖੋ ਮੈਂ ਕੀ ਕਰਨਾ, ਆਹ ਦੇਖੋ ਸਬਜ਼ੀ ਲੈ ਕੇ ਆਂਦੀ ਆ, ਆਪਾਂ ਪਹਿਲਾਂ ਟਮਾਟਰਾਂ ਨੂੰ ਦੇਖਦੇ ਹਾਂ। ਆਹ ਦੇਖੋ ਟਮਾਟਰ ਲੈ ਕੇ ਆਂਦੇ, ਠੀਕ ਹੈ। ਤੁਸੀਂ ਜਿੰਨੇ ਵੀ ਲਿਆਉਂਦੇ ਹੋ, ਅੱਧਾ ਕਿੱਲੋ, ਪਾਈਆ, ਕਿੱਲੋ, ਜਿੰਨੇ ਵੀ ਤੁਹਾਡੇ ਘਰ ਦੀ ਲਾਗਤ ਹੈਗੀ ਆ ਸਬਜ਼ੀ ਦੇ ਵਿੱਚ ਪਾਉਣ ਦੀ, ਜਿੰਨਾ ਕੁ ਤੁਸੀਂ ਮਸਾਲਾ ਪਾਉਣੇ ਆ। ਟਮਾਟਰ ਤਾਂ ਤੁਹਾਨੂੰ ਪਤਾ ਵੈਸੇ ਵੀ ਅੱਜ ਕੱਲ੍ਹ ਗਰਮੀਆਂ ਹੈਗੀਆਂ, ਜਿਹੜੀ ਆਪਾਂ ਸਬਜ਼ੀ ਲੈ ਕੇ ਆਉਂਦੇ ਉਹ ਗਿੱਲੀ, ਉਹਦੇ ਉੱਤੇ ਪਾਣੀ ਛਿੜਕਿਆ ਹੁੰਦਾ ਹੈ ਨਾ, ਗਿੱਲੀ ਹੁੰਦੀ ਆ। ਤੁਸੀਂ ਆਉਂਦੇ ਪਤਾ ਕੀ ਕਰਨਾ ਵਾ, ਤੁਸੀਂ ਲਿਫਾਫੇ ਨੂੰ ਖੋਲ੍ਹ ਲੈਣਾ। ਦੇਖੋ ਆਹ ਜਿਹੜੇ ਟਮਾਟਰ, ਤੁਸੀਂ ਇਹਨਾਂ ਨੂੰ ਪੋਣੇ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਤੁਸੀਂ ਸਾਫ਼ ਕਰ ਲੈਣਾ, ਠੀਕ ਹੈ, ਪੂੰਝ ਲੈਣਾ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖ ਲੈਣਾ ਵੀ ਕੋਈ ਵੀ ਟਮਾਟਰ ਖਰਾਬ ਨਾ ਹੋਵੇ। ਜਿਹੜਾ ਦੇਖੋ ਆਹ ਜਿਵੇਂ ਹਲਕਾ ਜਿਹਾ ਦੇਖੋ ਖਰਾਬ ਆ ਟਮਾਟਰ, ਆਹ ਦੇਖੋ ਆਹ ਖਰਾਬ ਆ ਟਮਾਟਰ, ਇਹਨੂੰ ਆਪਾਂ ਪਹਿਲਾਂ ਹੀ ਅਲੱਗ ਕੱਢ ਦੇਣਾ। ਤੇ ਉਹ ਖਰਾਬ ਟਮਾਟਰ ਨੂੰ ਮੈਂ ਪਾਸੇ ਤੇ ਰੱਖਤਾ, ਇਹਨੂੰ ਆਪਾਂ ਵਿੱਚ ਨਹੀਂ ਰੱਖਣਾ। ਆਹ ਜਿਹੜੀਆਂ ਸਬਜ਼ੀਆਂ ਵਾ, ਹੁਣ ਪਹਿਲਾਂ ਇਹਨੂੰ ਚੈੱਕ ਕਰ ਲਓ ਵੀ ਕੋਈ ਇਹਦੇ ਵਿੱਚੋਂ ਗਲੀ ਤਾਂ ਨਹੀਂ ਹੈਗੀ, ਕਿਉਂਕਿ ਕਈ ਵਾਰੀ ਭੁਲੇਖੇ ਦੇ ਨਾਲ ਹੀ ਕੋਈ ਇਹੋ ਜਿਹੀ ਚੀਜ਼ ਪੈ ਹੀ ਜਾਂਦੀ ਹੁੰਦੀ ਆ ਲਿਫਾਫੇ 'ਚ, ਠੀਕ ਹੈ। ਚੰਗੀ ਤਰ੍ਹਾਂ ਇਹਨੂੰ ਚੈੱਕ ਕਰ ਲਓ। ਚੈੱਕ ਕਰਨ ਤੋਂ ਬਾਅਦ ਇਹਨੂੰ ਤੁਸੀਂ ਸਾਫ਼ ਕਰ ਲਓ, ਠੀਕ ਹੈ। ਸਾਫ਼ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਪਰ ਹੁਣ ਤੁਸੀਂ ਸੋਚੋਗੇ ਵੀ ਤੁਸੀਂ ਆਪ ਤਾਂ ਸਾਫ਼ ਨਹੀਂ ਕੀਤੀ, ਮੈਂ ਤਾਂ ਨਹੀਂ ਸਾਫ਼ ਕੀਤੀ, ਇਹ ਪਹਿਲਾਂ ਹੀ ਸੁੱਕੇ ਹੋਏ ਆ। ਜਿਹੜੇ ਮਾੜੇ ਮੋਟੇ ਗਿੱਲੇ ਹੈਗੇ ਆ, ਉਹ ਮੈਂ ਇੱਦਾਂ ਪੂੰਝ ਕੇ ਹੀ ਰੱਖੂੰਗੀ, ਠੀਕ ਹੈ। ਤੁਸੀਂ ਕੀ ਕਰਨਾ, ਅਖਬਾਰ ਲੈ ਲੈਣਾ। ਆਹ ਦੇਖੋ ਅਖਬਾਰ ਦਾ ਮੈਂ ਇੱਕ ਪਾਸਾ ਲੈ ਲਿਆ। ਆਹ ਜਿਹੜਾ ਅਖਬਾਰ ਆ ਨਾ, ਇਹ ਤੁਸੀਂ ਦੋ ਪੀਸ ਕਰ ਲੈਣੇ ਆ।
ਆ ਦੋ ਪੀਸ ਕਰ ਲਿਆ ਮੈਂ ਅਖਬਾਰ ਦੇ। ਇਹਦੇ ਤੇ ਕੀ ਕਰਨਾ ਮੈਂ, ਇਸ ਤਰੀਕੇ ਦੇ ਨਾਲ ਆ ਜਿਹੜੀ ਸਬਜ਼ੀ ਆ ਉਹ ਰੱਖ ਲੈਣੀ ਆ। ਜਿਹੜੇ ਟਮਾਟਰ ਇਸ ਤਰੀਕੇ ਦੇ ਨਾਲ ਰੱਖ ਦੇਣੇ ਆ ਮੈਂ। ਆ ਦੇਖੋ, ਮੈਂ ਟਮਾਟਰ ਰੱਖ ਲਏ। ਇਹਨਾਂ ਨੂੰ ਮੈਂ ਕੀ ਕਰਨਾ, ਰੈਪ ਕਰ ਦੇਣਾ। ਜੇ ਤੁਹਾਨੂੰ ਲੱਗਦਾ ਵੀ ਪੀਸ ਛੋਟਾ ਵਾ, ਉੱਤੇ ਹੋਰ ਅਖਬਾਰ ਤੁਸੀਂ ਲਾ ਲਓ। ਆ ਦੇਖੋ, ਇਹਨੂੰ ਚੰਗੀ ਤਰ੍ਹਾਂ ਆਪਾਂ ਰੈਪ ਕਰ ਲਿਆ ਅਖਬਾਰਾਂ ਦੇ ਵਿੱਚ। ਇਹਨੂੰ ਪਾਸੇ ਤੇ ਰੱਖ ਦਿਓ। ਹੁਣ ਕੀ ਕਰਨਾ, ਆ ਦੇਖੋ, ਆਹ ਵਾ ਅਦਰਕ। ਅਦਰਕ ਨੂੰ ਵੀ ਮੈਂ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਅਖਬਾਰ ਦੇ ਵਿੱਚ ਆਪਾਂ ਲਪੇਟ ਲੈਣਾ। ਆ ਦੇਖੋ, ਅਦਰਕ ਦੇ ਜਿਹੜੇ ਪੀਸ ਆ ਛੋਟੇ ਛੋਟੇ, ਇਹਨਾਂ ਨੂੰ ਸਾਰਿਆਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਅਖਬਾਰ ਦੇ ਵਿੱਚ ਐਵੇਂ ਹੀ ਰੱਖ ਲੈਣਾ ਇਹਨੂੰ। ਆ ਦੇਖੋ, ਲਸਣ ਨੂੰ ਮੈਂ ਇੰਨੇ ਕੁ ਪੀਸ ਸੀਗੇ, ਠੀਕ ਹੈ, ਇਹਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਰੈਪ ਕਰ ਲਾਂਗੇ। ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਆ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਖਾਸ ਕਰਕੇ ਬਹੁਤ ਜਲਦੀ ਖਰਾਬ ਹੋ ਜਾਂਦੀਆਂ ਤੇ ਹਰੀਆਂ ਮਿਰਚਾਂ ਪੈਂਦੀਆਂ ਵੀ ਹਰੇਕ ਸਬਜ਼ੀ ਦੇ ਵਿੱਚ ਆ। ਕਈ ਤਾਂ ਲਾਲ ਮਿਰਚਾਂ ਉਵੇਂ ਨਹੀਂ ਖਾਣੀਆਂ ਪਸੰਦ ਕਰਦੇ। ਆਪਾਂ ਇਹਨਾਂ ਨੂੰ ਵੀ ਇੱਕ ਅਖਬਾਰ 'ਚ ਪਾ ਲਾਂਗੇ। ਦੇਖੋ, ਮੈਂ ਸਾਰੀਆਂ ਮਿਰਚਾਂ ਕੱਢ ਲਈਆਂ ਅਖਬਾਰ ਦੇ ਵਿੱਚ, ਇਹਨੂੰ ਆਪਾਂ ਰੈਪ ਕਰ ਦਾਂਗੇ। ਆ ਦੇਖੋ, ਸੋ ਇਸੇ ਤਰੀਕੇ ਦੇ ਨਾਲ ਦੇਖੋ, ਜਿਵੇਂ ਨਿੰਬੂ ਪਏ ਆ ਜਾਂ ਜਿਹੜੀ ਜਿਹੜੀ ਮੈਂ ਸਬਜ਼ੀ ਲੈ ਕੇ ਆਈ ਹਾਂ, ਸਾਰੀ ਮੈਂ ਅਖਬਾਰ ਦੇ ਵਿੱਚ ਲਪੇਟ ਲੂੰ, ਕਿਉਂਕਿ ਜੇ ਕੱਲੀ ਕੱਲੀ ਲਪੇਟਾਂ ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਸੋ ਇੱਕ ਵਾਰ ਤੁਹਾਨੂੰ ਮੈਂ ਇੱਥੋਂ ਹੀ ਦਿਖਾ ਦਿੰਨੀ ਆ। ਇਸੇ ਤਰੀਕੇ ਦੇ ਨਾਲ ਤੁਸੀਂ ਨਿੰਬੂ, ਜੋ ਕੁਝ ਵੀ ਚੀਜ਼ਾਂ ਲੈ ਕੇ ਆਏ ਹੋ, ਸਾਰੀਆਂ ਤੁਸੀਂ ਇੱਦਾਂ ਲਪੇਟ ਲੈਣੀਆਂ। ਹੁਣ ਤੁਸੀਂ ਕੀ ਕਰਨਾ, ਤੁਸੀਂ ਹੁਣ ਲੈਣਾ ਵਾ ਇੱਕ ਪਲਾਸਟਿਕ ਦਾ ਡੱਬਾ। ਪਲਾਸਟਿਕ ਦਾ ਡੱਬਾ ਦੇਖੋ, ਭਾਵੇਂ ਛੋਟੇ ਡੱਬੇ ਵੀ ਆ ਨਾ ਤੁਹਾਡੇ ਕੋਲੇ, ਬੱਚਿਆਂ ਦੇ ਛੋਟੇ ਟਿਫਨ ਹੁੰਦੇ ਆ, ਬੱਚੇ ਸਕੂਲ ਜਾਂਦੇ ਆ, ਕਈ ਵਾਰੀ ਬੱਚੇ ਨਵੇਂ ਟਿਫਨ ਲੈ ਲੈਂਦੇ ਆ, ਪੁਰਾਣੇ ਟਿਫਨ ਉਵੇਂ ਹੀ ਪਏ ਹੁੰਦੇ ਆ। ਸੋ ਉਹਨਾਂ ਵਿੱਚ ਵੀ ਤੁਸੀਂ ਅਖਬਾਰ ਦੇ ਪੀਸ ਰੱਖ ਸਕਦੇ। ਹੁਣ ਆਪਾਂ ਕੀ ਕਰਨਾ ਵਾ, ਆਹ ਦੇਖੋ, ਜਿਹੜੀ ਚੀਜ਼ ਹੈਵੀ ਆ, ਜਿਵੇਂ ਹੁਣ ਟਮਾਟਰ ਜ਼ਿਆਦਾ ਸੀ, ਉਹ ਆਪਾਂ ਥੱਲੇ ਰੱਖ ਲਏ। ਇਹਦੇ ਇੱਕ ਪਾਸੇ ਆਪਾਂ ਰੱਖਤਾ ਅਦਰਕ, ਇੱਧਰ ਰੱਖਤੀਆਂ ਮਿਰਚਾਂ ਤੇ ਇਹ ਢੱਕਣ ਨੂੰ ਆਪਾਂ ਕਰ ਦਾਂਗੇ ਬੰਦ ਚੰਗੀ ਤਰ੍ਹਾਂ। ਤੇ ਇਹਨੂੰ ਆਪਾਂ ਸਟੋਰ ਕਰ ਦਾਂਗੇ ਫਰਿੱਜ ਦੇ ਨੀਚੇ ਵਾਲੇ ਖਾਨੇ ਵਿੱਚ, ਜਿਹੜਾ ਆਪਾਂ ਨੂੰ ਸਬਜ਼ੀਆਂ ਵਾਸਤੇ ਦਿੱਤਾ ਹੁੰਦਾ ਖਾਨਾ। ਜਿਹੜਾ ਪਲਾਸਟਿਕ ਦਾ ਖਾਨਾ ਆਪਾਂ ਨੂੰ ਥੱਲੇ ਫਰੈਸ਼ ਫੂਡ ਜਿਹਦੇ ਉੱਤੇ ਲਿਖਿਆ ਹੁੰਦਾ ਜਾਂ ਫਰੈਸ਼ ਲਿਖਿਆ ਹੁੰਦਾ, ਉੱਤੇ ਸਬਜ਼ੀਆਂ ਜਿਹੀਆਂ ਵਾਹੀਆਂ ਹੁੰਦੀਆਂ ਫਰਿੱਜਾਂ ਦੇ ਵਿੱਚ, ਉਹਦੇ ਵਿੱਚ ਆਪਾਂ ਇਹਨੂੰ ਰੱਖ ਦਾਂਗੇ ਤੇ ਤੁਸੀਂ ਰੱਖ ਕੇ ਦੇਖਿਓ। ਤੁਸੀਂ ਭਾਵੇਂ ਮਿਰਚਾਂ ਤੁਹਾਡੀਆਂ, ਕਿ ਮਿਰਚਾਂ ਕਈ ਲੋਕ ਘੱਟ ਮਿਰਚ ਖਾਂਦੇ ਆ, ਕਈ ਵੱਧ ਖਾਂਦੇ, ਕਈਆਂ ਤੇ ਇੰਨੀਆਂ ਕੁ ਮਿਰਚਾਂ 2-3 ਦਿਨਾਂ 'ਚ ਹੀ ਨਿਬੜ ਜਾਂਦੀਆਂ ਤੇ ਕਈ ਪਾਉਂਦੇ ਹਲਕੀ ਥੋੜ੍ਹੀ ਮਿਰਚ ਪਾਉਂਦੇ ਆ। ਸੋ ਤੁਸੀਂ ਦੇਖਿਓ, ਤੁਹਾਡੀ ਮਿਰਚ ਨਹੀਂ ਖਰਾਬ ਹੋਏਗੀ। ਜਿੰਨਾ ਇਹਦੇ 'ਚ ਮੋਇਸਚਰ ਬਣੇਗਾ, ਉਹ ਸਾਰਾ ਜਿਹੜਾ ਅਖਬਾਰ ਹੁੰਦਾ, ਅਖਬਾਰ ਦੇ ਵਿੱਚ ਇਹ ਅਖਬਾਰ ਦੀ ਕੁਆਲਿਟੀ ਹੁੰਦੀ, ਉਹ ਮੋਇਸਚਰ ਨੂੰ ਬਹੁਤ ਜਲਦੀ ਸੋਖ ਲੈਂਦਾ। ਸੋ ਉਹਨੇ ਆਪਦੇ 'ਚ ਸੋਖ ਲੈਣਾ। ਜਿਹੜੀਆਂ ਤੁਹਾਡੀਆਂ ਸਬਜ਼ੀਆਂ ਨੇ, ਉਹ ਜਦੋਂ ਤੁਸੀਂ ਕੱਢੋਗੇ ਉਦੋਂ ਵੀ ਤੁਹਾਨੂੰ ਇਸੇ ਤਰੀਕੇ ਦੇ ਨਾਲ ਹੀ ਮਿਲਣਗੀਆਂ। ਪਰ ਹਾਂ, ਤੇ ਇਹ ਜਿਹੜਾ ਟ੍ਰਿਕ ਆ, ਇਕੱਲੀਆਂ ਸਬਜ਼ੀਆਂ ਵਾਸਤੇ ਨਹੀਂ, ਫਰੂਟਾਂ ਵਾਸਤੇ ਵੀ ਸੇਮ ਇਹ ਆ। ਤੁਸੀਂ ਕੇਲੇ ਲੈ ਕੇ ਆਉਂਦੇ ਹੋ, ਕੇਲੇ ਤੁਸੀਂ ਲਿਆਉਂਦੇ ਆ, ਕਿੱਲੋ ਜਾਂ 2 ਕਿੱਲੋ ਲੈ ਆਉਂਦੇ ਆ, ਜਾਂ ਕਈਆਂ ਦੇ ਦਰਜਨਾਂ ਦੇ ਹਿਸਾਬ ਤੇ ਮਿਲਦੇ ਆ, ਤਾਂ ਤੁਸੀਂ ਇਸੇ ਤਰੀਕੇ ਦੇ ਨਾਲ ਹੀ ਅਖਬਾਰ ਦੇ ਵਿੱਚ ਲਪੇਟ ਕੇ ਪਲਾਸਟਿਕ ਦੇ ਕੰਟੇਨਰ 'ਚ ਪਾ ਕੇ ਤੇ ਤੁਸੀਂ ਜਿਹੜਾ ਫਰਿੱਜ ਦਾ ਨੀਚੇ ਵਾਲਾ ਡੱਬਾ ਉੱਥੇ, ਨੀਚੇ ਵਾਲਾ ਜਿਹੜਾ ਡੱਬਾ ਉੱਥੇ ਰੱਖ ਸਕਦੇ ਹੋ। ਪਰ ਕਈਆਂ ਕੋਲ ਹੁਣ ਜਿਵੇਂ ਮੇਰੀ ਫਰਿੱਜ ਬਹੁਤ ਵੱਡੀ ਨਹੀਂ ਹੈਗੀ ਤੇ ਮੇਰੀ ਫਰਿੱਜ ਦੇ ਵਿੱਚ ਆ ਥੱਲੇ ਦੋ ਤਿੰਨ ਡੱਬੇ ਹੀ ਆਉਂਦੇ ਆ, ਤੇ ਸੋ ਮੈਂ ਉਹਦੇ ਬਾਹਰਲੇ ਪਾਸੇ ਵੀ ਰੱਖ, ਜਿਹੜੇ ਉੱਪਰ ਸ਼ੀਸ਼ਾ ਜਿਹਾ ਲੱਗਿਆ ਹੁੰਦਾ, ਤੁਸੀਂ ਉੱਥੇ ਵੀ ਰੱਖ ਸਕਦੇ ਹੋ। ਸੋ ਤੁਸੀਂ ਇਹ ਟ੍ਰਿਕ ਮੈਨੂੰ ਯੂਜ਼ ਕਰਕੇ ਤੇ ਮੈਨੂੰ ਤੁਸੀਂ ਦੱਸਿਓ ਫਿਰ 4-5 ਦਿਨਾਂ ਬਾਅਦ ਕਿ ਤੁਹਾਨੂੰ ਕੋਈ ਸਬਜ਼ੀ ਸੁੱਟਣੀ ਤਾਂ ਨਹੀਂ ਪਏਗੀ। ਇਹ ਤਰੀਕੇ ਨੂੰ ਤੁਸੀਂ ਜ਼ਰੂਰ ਵਰਤਿਓ, ਫਿਰ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ। ਤੇ ਜੇ ਤੁਸੀਂ ਨਵੇਂ ਨਵੇਂ ਹੋਰ ਰਸੋਈ ਦੇ ਹੈਕਸ ਸਿੱਖਣੇ ਆ ਤੇ ਤੁਸੀਂ ਫਿਰ ਮੈਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰੋ। ਤੇ ਧੰਨਵਾਦ ਤੁਹਾਡਾ ਕੁਦਰਤ ਦੀ ਪੰਜਾਬੀ ਰਸੋਈ ਦੇਖਣ ਵਾਸਤੇ।